ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੀ ਨਾਂ ਤੇ ਕਿਹੜੇ ਸ਼ਹਿਰ ਤੋਂ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਰਹਿਣ ਵਾਲੇ ਟਿੱਬਾ ਰੋਡ ਦੇ ਹਾਂ ਜੀ ਤੇ ਸਾਡਾ ਨਾਮ ਪਰਮਿੰਦਰ ਸਿੰਘ ਹੈ ਜੀ। ਮੈਂ ਬੁੱਢਾ ਦਲ ਤੋਂ ਹਾਂ ਜੀ, ਰਕਬੇ ਤੋਂ।
ਜੀ ਜੀ। ਤੇ ਖਾਲਸਾ ਜੀ, ਅੱਜ ਆਪਣੇ ਦਲਜੀਤ ਸਿੰਘ ਭੋਲਾ ਜੀ ਐਮਐਲਏ ਨੇ ਐਜੂਕੇਸ਼ਨ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਬੁਲਾਇਆ ਅਤੇ ਆ ਕੇ ਆਪਣੇ ਹਲਕਾ ਪੂਰਬੀ ਦੇ ਜਿੰਨੇ ਵੀ ਟੀਚਰ ਸਾਹਿਬਾਨ ਹੈ, ਉਹਨਾਂ ਦਾ ਸਨਮਾਨ ਕੀਤਾ ਜੀ, ਕੀ ਕਹੋਗੇ?
ਇਹ ਬਹੁਤ ਵਧੀਆ ਗੱਲ ਕੀਤੀ ਜੀ ਦਲਜੀਤ ਸਿੰਘ ਗਰੇਵਾਲ ਨੇ। ਇਹ ਬੱਚਿਆਂ ਨੂੰ ਗਾਂਹ ਹੌਸਲਾ ਮਿਲਦਾ ਜੀ ਇਹ ਚੀਜ਼ ਨੂੰ ਦੇਖ ਕੇ। ਇਹ ਜੀ ਜੋ ਸਨਮਾਨ ਰੱਖਿਆ ਗਿਆ ਹੈ, ਸਾਰੇ ਪੰਜਾਬ 'ਚ ਇੱਦਾਂ ਦਾ ਸਨਮਾਨ ਰੱਖਣਾ ਚਾਹੀਦਾ ਜੀ।
ਜੀ ਜੀ ਜੇ ਟੀਚਰਾਂ ਨੂੰ ਆਪਾਂ ਸਨਮਾਨਿਤ ਕਰਾਂਗੇ ਤਾਂ ਉਹ ਵਧੀਆ ਐਜੂਕੇਸ਼ਨ ਬੱਚਿਆਂ ਨੂੰ ਦੇਣਗੇ ਤਾਂ ਕਿ ਬੱਚਿਆਂ ਦਾ ਭਵਿੱਖ ਵਧੀਆ ਬਣ ਸਕੇ।
ਬਿਲਕੁਲ ਜੀ, ਬਿਲਕੁਲ।
ਹੌਸਲਾ ਵਧਾਉਣਾ ਚਾਹੀਦਾ ਜੀ।
ਹੌਸਲਾ ਵਧਾਉਣਾ ਚਾਹੀਦਾ ਜੀ ਇਸ ਚੀਜ਼ ਦਾ ਤਾਂ। ਬਾਕੀ ਆ ਬਾਈ ਸਾਹਿਬ ਦੱਸਣਗੇ ਸਾਡੇ।
ਦੇਖੋ ਜੀ, ਜਿਹੜਾ ਸਾਡੇ ਐਮਐਲਏ ਸਾਹਿਬ ਆ ਹਲਕਾ ਪੂਰਬੀ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਤੇ ਇੱਥੇ ਮੰਤਰੀ ਸਾਹਿਬ ਆਏ ਸੀਗੇ ਸਰਦਾਰ ਹਰਜੋਤ ਸਿੰਘ ਬੈਂਸ ਜੀ, ਤੇ ਇਹ ਨਾ ਸਾਡੇ ਜਿਹੜਾ ਪ੍ਰੋਗਰਾਮ ਰੱਖਿਆ ਹੈ, ਇਹ ਟੀਚਰਾਂ ਨੂੰ ਸਨਮਾਨਿਤ ਕੀਤਾ ਹੈ।
ਜੀ।
ਠੀਕ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹ ਅਸੀਂ ਤਾਂ ਪੂਰੇ ਪੰਜਾਬ ਨੂੰ ਇਹੀ ਮੈਸੇਜ ਲਾਉਣਾ ਚਾਹੁੰਦੇ ਆ ਵੀ ਇਹ ਜਿਹੇ ਪ੍ਰੋਗਰਾਮ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ, ਵੀ ਜੋ ਟੀਚਰਾਂ ਦੀ ਹੌਸਲਾ ਅਫਜ਼ਾਈ ਹੋਵੇ ਤੇ ਅੱਗੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ। ਤੇ ਇਹ ਬਹੁਤ ਵਧੀਆ ਉਪਰਾਲਾ, ਇਹ ਹਰ ਸ਼ਹਿਰ, ਹਰ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਕਈ ਟੀਚਰ ਤੁਸੀਂ ਦੇਖਿਆ ਵੀ ਹੜਤਾਲਾਂ ਵੀ ਕਰਦੇ ਆ, ਜਿਹੜੇ ਕ- ਕਈ ਟੀਚਰ ਕੱਚੇ ਆ ਜਾਂ ਪੱਕੇ ਨਹੀਂ ਹੋ ਰਹੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਆ ਸਰਕਾਰ ਦੇ ਵਿੱਚ ਕਾਫੀ ਟੀਚਰ ਪੱਕੇ ਹੋਏ ਆ, ਠੀਕ ਆ। ਅੱਗੇ ਸਰਕਾਰ ਦੁਬਾਰਾ ਆਊਗੀ ਤਾਂ ਜਿਹੜੇ ਹੁਣ ਕੱਚੇ ਆ ਫਿਰ ਪੱਕੇ ਹੋਣਗੇ। ਠੀਕ ਹੈ ਜੀ, ਇਹ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।